ਦੀਪ ਸਿੱਧੂ ਨੇ ਬਿਲਕੁਲ ਕਲੀਅਰ ਗੱਲ ਕੀਤੀ ਸੀ ਕਿ ਭਾਈ ਅਸੀਂ ਤੇ ਫਸਲਾਂ ਬਚਾ ਰਹੇ ਹਾਂ, ਨਸਲਾਂ ਦਾ ਫਿਕਰ ਕਰੋ। ਦੁਸ਼ਮਣ ਜਿਹੜਾ ਆ ਉਹ ਤੁਸੀਂ ਅਕਾਲ ਪੁਰਖ ਜਾਣਦਾ ਜੇ, ਜਿੰਨੇ ਵੀ ਧਾੜਵੀ ਆਏ ਹੋਏ ਉਹਨਾਂ ਨੂੰ ਸਿੱਖ ਕੌਮ ਰੜਕੀ। ਅਸੀਂ ਤਾਂ ਕਿਸੇ ਦੇ ਵਿਰੋਧੀ ਹੈ ਹੀ ਨਹੀਂ, ਪਰ ਵਿਰੋਧੀ ਵੀ ਇਸ ਦੁਨੀਆ ਦੇ ਉਹੀ ਹੁੰਦੇ ਨੇ ਜਿਨ੍ਹਾਂ ਦਾ ਉੱਚਾ ਸਭ ਕੁਝ ਉੱਚਾ ਹੁੰਦਾ ਇਸ ਦੁਨੀਆ ਨੂੰ ਆਪਣੀ ਜਿਹੜੀ ਆ ਉਹ ਇਨਸਿਕਿਉਰਿਟੀ ਤੋਂ ਕਰਕੇ ਵਿਰੋਧ ਕਰਦੇ ਨੇ। ਜੇ ਕੋਈ ਅੰਮ੍ਰਿਤਪਾਲ ਵਰਗੇ ਨੇ, ਦੀਪ ਸਿੱਧੂ ਵਰਗਿਆਂ ਨੂੰ ਇਹਨਾਂ ਕਿਸ ਤਰੀਕੇ ਨਾਲ ਮਾਰ ਦਿੱਤਾ, ਖੰਡੇ ਵੀਰ ਵਰਗੇ ਨੂੰ ਕਿਵੇਂ ਮਾਰਿਆ ਇਹਨਾਂ ਸਲੋ ਪੁਆਇਜ਼ਨ ਨਾਲ, ਪਰਮਜੀਤ ਸਿੰਘ ਪੰਜਵੜ ਸਾਡਾ ਬਹੁਤ ਨਜ਼ਦੀਕੀ ਮਿੱਤਰ ਸੀ, ਉਹਨੂੰ ਕਿਸ ਤਰੀਕੇ ਨਾਲ, ਹਰਦੀਪ ਸਿੰਘ ਨਿੱਝਰ ਨੂੰ ਕਿਵੇਂ ਕੀਤਾ। ਤੇ ਫਿਰ ਜੇ ਅਜੇ ਵੀ ਸਾਨੂੰ ਕੋਈ ਭੁਲੇਖਾ ਰਹਿ ਜਾਵੇ, ਅਸੀਂ ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਤੇ ਨਹੀਂ ਹੋ ਸਕਦੇ। ਜੋ ਤੋ ਪ੍ਰੇਮ ਖਿਲਰ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜੇ ਬੈਠੇ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਸਮਝਦਾ ਹੁੰਦਾ ਹਾਂ ਕਿ ਜੋ ਕੁਝ ਕਹਿਣਾ ਸੀ ਉਹ ਤਾਂ ਛੋਟੇ ਭਾਈ ਨੇ ਕਹਿ ਹੀ ਦਿੱਤਾ ਹੈ, ਜਿਹੜੀ ਗੱਲ ਮੈਂ ਕਹਿਣੀ ਸੀ। ਬਾਕੀ ਜਦੋਂ ਡਾਕਟਰ ਅਮਰਜੀਤ ਸਿੰਘ ਹੋਣ ਤਾਂ ਮੈਂ ਇਹ ਗੱਲ ਕਹਿਣਾ ਹੋਣਾ, ਅਸੀਂ ਜੋ ਵੀ ਬੋਲਣਾ ਸੀ ਕੋਈ ਉਹਨਾਂ ਦੀ ਚੋਰੀ ਕਰਕੇ ਹੀ ਦੋ ਚਾਰ ਗੱਲਾਂ ਦੱਸਣੀਆਂ ਨੇ। ਪਰ ਜਿਸ ਚੀਜ਼ ਨੂੰ ਅੱਜ ਅਸੀਂ ਮਨਾ ਰਹੇ ਹਾਂ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿੰਨੇ ਵੀ ਦੁਨੀਆ ਦੇ ਹਿਸਟੋਰੀਅਨ ਨੇ, ਮੈਂ ਤੁਹਾਨੂੰ ਉਹਨਾਂ ਦਾ ਮਤਲਬ ਅੱਜ ਤੱਕ ਮੈਚ ਇਸ ਦੁਨੀਆ 'ਚ ਕੋਈ ਨਹੀਂ ਕਰ ਸਕਿਆ, ਪਰ ਅਸੀਂ ਸਿੱਖ ਕੌਮ ਉਹਦੇ ਤੋਂ ਅਵੇਸਲੇ ਹਾਂ। ਉਹੀ ਸੋਚ ਜਿਹੜੀ ਗੁਰੂ ਨਾਨਕ ਸਾਹਿਬ ਨੇ, ਜਿਹੜਾ ਮੈਂ ਵਾਰਾਂ ਤੋਂ ਵਧੀਕ ਸ਼ਲੋਕ ਆ ਬੋਲਿਆ ਏ, ਗੁਰੂ ਨਾਨਕ ਸਾਹਿਬ ਦਾ ਵਾਰਾਂ ਤੋਂ ਵਧੀਕ 'ਚ ਸ਼ਲੋਕ ਆ, ਉਸ ਗੱਲ ਨੂੰ ਇੱਕ ਓੰਕਾਰ ਜੋ ਗੁਰੂ ਨਾਨਕ ਸਾਹਿਬ ਲੈ ਕੇ ਤੁਰੇ ਸੀ ਸਰਬੱਤ ਦੇ ਭਲੇ ਦਾ, ਇੱਕ ਰੱਬ ਸਰਬ ਸਾਂਝੀਵਾਲਤਾ ਦਾ, ਉਸ ਨੂੰ ਦਸਵੇਂ ਪਾਤਸ਼ਾਹ ਨੇ ਕਿਸ ਰੂਪ 'ਚ ਜਿਹੜੇ ਮੈਂ ਸ਼ਬਦ ਬੋਲਿਆ ਪੂਰਿਆਂ ਕੀਤਾ ਹੈ। ਪਿਛਲਾ ਜਿਹੜੇ ਦਸੰਬਰ ਦਾ ਐਂਡ ਬੀਤਿਆ ਹੈ, ਕਿਵੇਂ ਦੁਨੀਆ ਭਰ 'ਚ ਲੋਕੀ ਸੁਚੇਤ ਹੋ ਕੇ ਮਨਾ ਰਹੇ ਨੇ ਤੇ ਵੇਖ ਰਹੇ ਨੇ ਤੇ ਸੁਣ ਰਹੇ ਨੇ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਦਾ ਅਸੀਂ ਪਿਛਲੇ ਕੋ ਪੈਂਤੀ ਛੱਤੀ ਸਾਲ ਤੋਂ ਇਸ ਦੇਸ਼ ਵਿੱਚ ਆ ਕੇ, ਉੱਥੇ ਵੀ ਉੱਨੀ ਸੌ ਚੁਰਾਸੀ ਤੋਂ ਬਾਅਦ ਜੋ ਕੁਝ ਸਾਡੇ ਨਾਲ ਵਾਪਰਿਆ, ਜੋ ਉੱਨੀ ਸੌ ਛਿਆਹਠ ਤੋਂ ਸਾਡਾ ਜਦੋਂ ਅਸੀਂ ਪੰਜਾਬੀ ਬੋਲੀ ਲਈ punjab ਆਪਣੀ ਪੰਜਾਬੀ ਬੋਲੀ ਲਾਗੂ ਕਰਾਉਣ ਲਈ ਬੋਲੀ, ਔਰ ਉੱਨੀ ਸੌ ਚੁਰਾਸੀ ਜਿਹੜਾ ਸੀਗਾ ਜੂਨ ਤਿੰਨ ਚਾਰ ਦੀ ਰਾਤ, ਉਦੋਂ ਹਿੰਦੁਸਤਾਨ ਦੀ ਸਰਕਾਰ ਨੇ ਸਾਨੂੰ ਪੁਰਾਤਨ, ਚਾਹੇ ਉਹ ਬਾਬਰ ਕੇ ਸੀ, ਚਾਹੇ ਉਹ ਅਫਗਾਨ ਧਾੜਵੀ ਸੀ, ਚਾਹੇ ਉਹ ਬ੍ਰਿਟਿਸ਼ ਸੀ, ਉਹਨਾਂ ਸਭ ਤੋਂ ਵੱਧ ਜਾ ਕੇ ਸਾਡਾ ਹਰਮੰਦਰ ਸਾਹਿਬ, ਸਾਡਾ ਅਕਾਲ ਤਖਤ ਔਰ ਸੈਂਤੀ ਹੋਰ ਇਤਿਹਾਸਕ ਗੁਰਦੁਆਰਿਆਂ ਤੇ ਜਿਹੜੇ ਨੇ ਅਟੈਕ ਕਰਕੇ ਦੂਖ ਨਿਵਾਰਨ ਮੁਕਤਸਰ ਸਾਹਿਬ ਔਰ ਤਰਨਤਾਰਨ ਸਾਹਿਬ ਤੱਕ ਟੈਂਕ ਤੋਪਾਂ ਵਾੜੀਆਂ ਸੀ, ਜਿਹੜੀਆਂ ਅਸੀਂ ਪ੍ਰੈਕਟੀਕਲ ਵੇਖੀਆਂ ਨੇ ਉਸ ਸਮੇਂ 'ਚ। ਤੇ ਭਾਈ ਸਾਡਾ ਵੀ ਕੋਈ ਇਹਦੇ ਪ੍ਰਤੀ ਪਿਛਲੇ ਤੀਹ ਬੱਤੀ ਸਾਲ ਤੋਂ, ਪੈਂਤੀ ਤੋਂ ਡਾਕਟਰ ਸਾਹਿਬ ਦਾ ਮਿਲਾਪ ਹੋਇਆ ਇੱਥੇ, ਔਰ ਇਹਨਾਂ ਨੇ ਆਪਣਾ ਸਾਰਾ ਪਰਿਵਾਰ ਛੱਡ ਕੇ, ਨੌਂ ਮਹੀਨੇ ਦੀ ਬੱਚੀ ਛੱਡ ਕੇ ਇਸ ਪਾਸੇ ਜਿਹੜਾ ਹੈ ਉਹ ਯੋਗਦਾਨ ਸ਼ੁਰੂ ਕੀਤਾ। ਔਰ ਹੁਣ ਦੁਨੀਆ ਲੈਵਲ 'ਚ ਜਿਸ ਤਰ੍ਹਾਂ ਛੋਟੇ ਭਾਈ ਨੇ ਦੱਸਿਆ ਹੈ, ਕਿਉਂਕਿ ਅਕਾਲ ਪੁਰਖ ਨੇ ਸਾਡਾ ਮੇਲ ਇਹੋ ਜਿਹਾ ਕਰਾਇਆ ਵੀ ਨਾ ਅਸੀਂ ਇਹਨਾਂ ਨੂੰ ਪੁੱਛਿਆ ਸਾਡੇ ਪਰਿਵਾਰ ਨੇ ਤੁਸੀਂ ਕਿੱਥੋਂ ਆਏ ਹੋ ਜਾਂ ਕੀ ਹੋ, ਅਸੀਂ ਇਹਨਾਂ ਦੇ ਕੰਮਾਂ ਨੂੰ ਵੇਖਿਆ ਔਰ ਉਦੋਂ ਦੀ ਹੀ ਉਸ ਮਾਲਕ ਦੀ ਕਿਰਪਾ ਨਾਲ ਮੈਂ ਇਹਨਾਂ ਦੇ ਮੂੰਹ ਤੇ ਇਹਨਾਂ ਦੇ ਗੁਣ ਬਿਆਨ ਨਹੀਂ ਕਰ ਸਕਦਾ। ਉਹ ਦੁਨੀਆ ਭਰ ਵਿੱਚ ਬੈਠੀ ਸਿੱਖ ਕੌਮ, ਇਹਨਾਂ ਨੂੰ ਕਿਸੇ ਨੇ ਕੋਈ ਵੀ ਕੁਝ ਕਹਿ ਲੇ। ਮੈਂ ਅੱਗੇ ਸਰਦਾਰ ਜਿੰਦਰ ਸਿੰਘ ਹੋਣਾਂ ਨਾਲ ਗੱਲ ਕਰ ਰਿਹਾ ਸਾਂ ਕਿ ਇਸ ਹਰ ਤਰ੍ਹਾਂ ਦੇ ਲੋਕ ਰਹਿਣੇ ਨੇ। ਔਰ ਡਾਕਟਰ ਅਮਰਜੀਤ ਸਿੰਘ ਦਾ ਡੇ ਵਨ ਤੋਂ ਸੀ ਤੀਹ ਪੈਂਤੀ ਸਾਲ ਪਹਿਲਾਂ, ਭਈ ਅਕਾਲ ਪੁਰਖ ਨੇ ਹਰ ਬੰਦੇ ਨੂੰ ਆਪਣੇ ਆਪਣੇ ਕੰਮਾਂ ਤੇ ਲਾਇਆ ਹੋਇਆ ਹੈ ਤੇ ਜੇ ਉਹਦੀ ਕਿਰਪਾ ਨਾਲ, ਉਹਦੀ ਬਖਸ਼ਿਸ਼ ਨਾਲ, ਉਹਦੀ ਮਿਹਰ ਨਾਲ ਸਾਨੂੰ ਅਸੀਂ ਕੋਈ ਚੰਗਾ ਕੰਮ ਕਰ ਪਾਵਾਂਗੇ ਤੇ ਅਸੀਂ ਆਪਣੀ ਸੋਚ ਦੇ ਲੋਕ ਲੈ ਕੇ, ਔਰ ਜੋ ਦੁਸ਼ਮਣ ਸਾਡੇ ਗੁਰੂ ਨਾਨਕ ਸਾਹਿਬ ਦੀ ਆਮਦ ਤੋਂ ਅੱਜ ਤੱਕ ਸਾਡਾ ਵਿਰੋਧ ਕਰ ਰਹੇ ਨੇ, ਔਰ ਜੋ ਇਹਨਾਂ ਨੇ ਤਿੰਨ ਚਾਰ ਜੂਨ ਦੀ ਰਾਤ ਤੋਂ ਬਾਅਦ ਸਾਡੇ ਨਾਲ ਕੀਤਾ, ਫਿਰ ਜੇ ਉਹ ਬਣਦੀ ਸਜ਼ਾ ਜਿਹੜੀ ਨਹੀਂ ਸੀ ਦੇਣੀ ਉਸ ਪ੍ਰਾਈਮ ਮਿਨਿਸਟਰ ਨੂੰ ਦਿੱਤੀ ਗਈ ਸੀ। ਇਹ ਨਹੀਂ ਸੀ ਕਿ ਕਿਸੇ ਲੇਡੀ ਨੂੰ ਮਾਰਿਆ ਹੈ, ਉਹ ਜੋ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਸੀਗਾ ਜਿਹਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਸੀ, ਉਹਨੂੰ ਸਜ਼ਾ ਦਿੱਤੀ ਗਈ ਸੀ। ਤੇ ਭਾਈ ਫਿਰ ਜਿਸ ਤਰੀਕੇ ਨਾਲ ਪੂਰੇ ਹਿੰਦੁਸਤਾਨ 'ਚ ਸਾਡੇ ਸਿੱਖਾਂ ਧੀਆਂ ਭੈਣਾਂ ਦੀ ਬੇਪਤੀ ਬੱਚਿਆਂ ਦਾ ਹੋਇਆ, ਤੇ ਸਾਡਾ ਮੈਂ ਸਮਝਦਾ ਹੈ ਕਿ ਹੁਣ ਹੁਣ ਜੋ ਕੁਝ ਹੋ ਰਿਹਾ ਹੈ ਸਾਡਾ ਪਿੱਛੇ ਕਿਸਾਨ ਮੂਵਮੈਂਟ 'ਚ, ਜਿਵੇਂ ਜਿਵੇਂ ਤੁਹਾਨੂੰ ਮਤਲਬ ਸੰਦੀਪ ਦੀਪ ਸਿੱਧੂ ਨੇ ਬਿਲਕੁਲ ਕਲੀਅਰ ਗੱਲ ਕੀਤੀ ਸੀ ਕਿ ਭਾਈ ਅਸੀਂ ਤੇ ਫਸਲਾਂ ਬਚਾ ਰਹੇ ਹਾਂ, ਨਸਲਾਂ ਦਾ ਫਿਕਰ ਕਰੋ। ਦੁਸ਼ਮਣ ਜਿਹੜਾ ਆ ਉਹ ਤੁਸੀਂ ਅਕਾਲ ਪੁਰਖ ਜਾਣਦਾ ਜੇ, ਜਿੰਨੇ ਵੀ ਧਾੜਵੀ ਆਏ ਹੋਏ ਉਹਨਾਂ ਨੂੰ ਸਿੱਖ ਕੌਮ ਰੜਕੀ, ਪਰ ਸਾਰੀ ਦੁਨੀਆ ਨੇ ਪਛਾਣ ਲਿਆ ਸੀ ਕਿ ਸਿੱਖਾਂ ਨੂੰ ਮਾਰਨ ਵਾਲਾ ਇਸ ਦੁਨੀਆ ਤੇ ਕੋਈ ਨਹੀਂ ਗਾ। ਇਹ ਗੁਰੂ ਨਾਨਕ ਦੀ ਕੌਮ ਤੇ ਦਸਮ ਪਿਤਾ ਨੇ ਜਿਨ੍ਹਾਂ ਦੀ ਜਿਨ੍ਹਾਂ ਦੀਆਂ ਜੜ੍ਹਾਂ ਵਿੱਚ, ਜਿਨ੍ਹਾਂ ਦੀਆਂ ਨੀਹਾਂ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਗੁਰੂ ਅਰਜਨ ਦੇਵ ਸਾਹਿਬ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਰਤ ਦੀਆਂ ਬੂੰਦਾਂ ਪਈਆਂ ਹੋਈਆਂ ਨੇ। ਇਹਨਾਂ ਜੜ੍ਹਾਂ ਨੂੰ ਇਸ ਦੁਨੀਆ 'ਚ ਕੋਈ ਨਹੀਂ ਹਿਲਾ ਸਕਦਾ, ਕਿਉਂਕਿ ਅਸੀਂ ਤਾਂ ਕਿਸੇ ਦੇ ਵਿਰੋਧੀ ਹੈ ਹੀ ਨਹੀਂ। ਪਰ ਵਿਰੋਧੀ ਵੀ ਇਸ ਦੁਨੀਆ ਦੇ ਉਹੀ ਹੁੰਦੇ ਨੇ ਜਿਨ੍ਹਾਂ ਦਾ ਉੱਚਾ ਸਭ ਕੁਝ ਉੱਚਾ ਹੁੰਦਾ ਇਸ ਦੁਨੀਆ ਨੂੰ, ਆਪਣੀ ਜਿਹੜੀ ਆ ਉਹ ਇਨਸਿਕਿਉਰਿਟੀ ਤੋਂ ਕਰਕੇ ਵਿਰੋਧ ਕਰਦੇ ਨੇ। ਤੇ ਮੇਰੀ ਮੁਰਾਦ ਜਿਹੜਾ ਅੱਜ ਕਾਰਜ ਲਈ ਅਸੀਂ ਇਕੱਠੇ ਹੋਏ ਆ, ਉਹੀ ਜਿਸ ਲਈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਔਰ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਉਹਨਾਂ ਦੇ ਨਾਲ ਸਮੁੱਚਾ ਦਸਵੇਂ ਪਾਤਸ਼ਾਹ ਨੇ ਜਿਹੜਾ ਆ ਪਰਿਵਾਰ ਆਪਣੇ ਸਮੇਤ ਤੁਹਾਡੀ ਵਿੱਚ ਝੋਲੀ ਵਿੱਚ ਪਾਇਆ ਆ। ਉਹ ਇਸ ਕਰਕੇ ਹੀ ਕਿਹਾ ਸੀ ਜਦੋਂ ਉਹਨਾਂ ਨੇ ਵੀ ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ, ਇਹ ਯਾਦ ਰੱਖੇ ਹਮਰੀ ਗੁਰਿਆਹੀ। ਉਹਨਾਂ ਨੇ ਆਪਣਾ ਸਭ ਕੁਝ ਹੀ ਤੁਹਾਡੀ ਝੋਲੀ 'ਚ ਪਾ ਦਿੱਤਾ, ਤੁਹਾਨੂੰ ਆਬਾਦ ਆਜ਼ਾਦ ਇਸ ਦੁਨੀਆ ਤੇ ਇੱਕ ਨੰਬਰ ਦੇ ਵੇਖਣ ਲਈ। ਫਿਰ ਉਹਨਾਂ ਕਿਸੇ ਧਰਮ ਨੂੰ ਨਹੀਂ ਛੱਡਿਆ, ਸਾਰੇ ਧਰਮਾਂ ਨੂੰ ਇਕੱਠਾ ਕਰਕੇ ਉਹਦੇ ਚੋਂ ਇਹ ਪੰਥ ਨਿਆਰਾ ਸਾਜਿਆ। ਕੋਈ ਵੀ ਆ ਜਾਵੇ, ਗੁਰੂ ਗ੍ਰੰਥ ਸਾਹਿਬ ਦੇ ਅਸੀਂ ਅਧੀਨ ਹੋ ਕੇ ਪੰਥ ਨੇ ਹਰ ਕੰਮ ਕਰਨਾ ਹੈ। ਔਰ ਗੁਰੂ ਗ੍ਰੰਥ ਸਾਹਿਬ 'ਚ ਹਰ ਧਰਮ, ਹਰ ਵਰਗ ਦਾ ਸੰਤ ਜਿਹੜਾ ਹੈ ਉਹ ਬੈਠੇ ਸਾਨੂੰ ਨਜ਼ਰ ਆਉਂਦੇ ਨੇ। ਅਸੀਂ ਉਹਨਾਂ ਨੂੰ ਸਿਰ ਨਵਾਉਂਦੇ ਹਾਂ। ਇਹ TV84 ਜਿਹੜਾ ਆ ਰਹਿਨਮਾਈ ਕੌਮ ਦੀ ਜਿਸ ਤਰੀਕੇ ਨਾਲ ਇਸ ਵੇਲੇ ਵਰਲਡ ਵਿੱਚ ਕਰ ਰਿਹਾ ਹੈ, ਇਹ ਇਹਨਾਂ ਨੂੰ ਬਾਰਾਂ ਸਾਲ ਪਿਛਲੇ ਦਸੰਬਰ ਚ ਪੂਰੇ ਹੋ ਚੁੱਕੇ ਨੇ, ਆ ਤੇਰ੍ਹਵਾਂ ਸਾਲ ਚ ਹੀ। ਉਹ ਮੈਂ ਪਿਛਲੇ ਸਾਲ ਵੀ ਇੱਥੇ ਆਏ ਸਾਂ, ਤੁਸਾਂ ਬੜੇ ਤਗੜੇ ਹੋ ਕੇ ਜਿਹੜਾ ਆ ਉਹ ਤੁਹਾਨੂੰ ਬੇਨਤੀ ਕੀਤੀ ਸੀ ਵੀ ਭਾਈ ਉਦੋਂ ਵੀ ਇਹ ਉਦੋਂ ਅਸੀਂ ਪਿਛਲੇ ਦਸ ਦਸੰਬਰ ਚ ਸਾਂ ਇੱਥੇ, ਔਰ ਤੁਹਾਨੂੰ ਬੇਨਤੀ ਕੀਤੀ ਸੀ ਵੀ ਭਾਈ ਤੁਸੀਂ ਇੱਕ ਮਹੀਨੇ ਦਾ ਜਿਹੜਾ ਇਹਦਾ ਖਰਚਾ ਪੈਂਤੀ ਹਜ਼ਾਰ ਦਾ ਹੈ ਉਹ ਚੁੱਕੋ। ਤੇ ਮੈਨੂੰ ਖੁਸ਼ੀ ਹੋਈ ਸੀ ਉਦੋਂ ਸਾਡੇ ਸਤਿਕਾਰਯੋਗ ਵੀਰ ਰਜਿੰਦਰ ਸਿੰਘ ਹੋਣਾਂ ਨੇ ਬਾਹਰ ਮੈਨੂੰ ਜੱਫੀ ਪਾ ਕੇ ਕਿਹਾ ਸੀ, ਔਰ ਕੀਤਾ ਵੀ ਇਹਨਾਂ ਨੇ ਵੀ ਅਸੀਂ ਇਹ ਮਤਲਬ ਕਰਿਆ ਕਰਾਂਗੇ, ਪੱਕਾ ਕਰਿਆ ਕਰਾਂਗੇ। ਔਰ ਅੱਜ ਵੀ ਇਹੀ ਗੱਲ ਉਹ ਕਰ ਰਹੇ ਸੀ ਬਾਹਰ ਵੀ ਬਾਕੀ ਇਹ ਹੈ, ਦੇਖੋ ਅਸੀਂ ਇੱਕ ਪਰਿਵਾਰ 'ਚ ਰਹਿੰਦੇ ਹਾਂ ਵੀ ਥੋੜੀ ਬਹੁਤੀ ਤੇਰ ਮੇਰ ਅਸੀਂ ਜਿੰਨਾ ਭੈਣਾਂ ਭਰਾਵਾਂ ਨੇ ਗੁਰੂ ਘਰਾਂ ਲਈ ਇਹ ਕੁਝ ਕੀਤਾ ਹੋਇਆ ਹੈ, ਸਾਨੂੰ ਉਹਨਾਂ ਦਾ ਬਣਦਾ ਸਤਿਕਾਰ ਹਰ ਇੱਕ ਦਾ ਕਰਨਾ ਚਾਹੀਦਾ ਹੈ। ਹਰ ਇੱਕ ਜਿਹੜਾ ਊੜਾ ਐੜਾ ਬੱਚਿਆਂ ਨੂੰ ਵੀ ਪੜ੍ਹਾ ਪੜ੍ਹਾ ਰਿਹਾ ਹੈ, ਉਹ ਵੀ ਜਿਹੜਾ ਸੀਸ ਦੇਣ ਲਈ ਤੁਰਿਆ ਹੈ ਰਾਜ ਭਾਗ ਦੀ ਪ੍ਰਾਪਤੀ ਲਈ, ਉਹਦੇ ਬਰਾਬਰ ਆ, ਕਿਉਂਕਿ ਉਹ ਸੇਵਾ ਕਰ ਰਿਹਾ ਹੈ, ਉਹ ਗੁਰੂ ਦੀ ਸੇਵਾ ਕਰ ਰਿਹਾ ਹੈ। ਤੇ ਆਓ ਅੱਜ ਦਾ ਦਿਨ ਜਿਸ ਤਰ੍ਹਾਂ ਮੇਰੇ ਛੋਟੀ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ, ਕੋਈ ਫਰਕ ਨਹੀਂ ਜੇ ਪੈਂਦਾ ਸਾਨੂੰ। ਤੇ ਜਦੋਂ ਦੇ ਡਾਕਟਰ ਸਾਹਿਬ ਨੂੰ ਮਿਲੇ ਆ ਕੋਈ ਇਹ ਫਰਕ ਨਹੀਂ ਪਿਆ, ਤੇ ਸਗੋਂ ਇਹ ਅਕਾਲ ਪੁਰਖ ਨੇ ਵੱਧ ਕਿਹਾ ਆ ਵੀ ਜੋ ਕੁਝ ਗੁਰਬਾਣੀ ਕਹਿੰਦੀ ਹੈ ਨਾ, ਧਨਵੰਤਾ ਹੋਕਰ ਗਰਭਾਵੇ, ਤ੍ਰਿਣ ਸਮਾ ਕਾ ਸੰਗ ਨਾ ਜਾਵੇ, ਬਹੁ ਲਸ਼ਕਰ ਮਾਨੁਖ ਉੱਪਰ ਕਰੇ ਆਸ, ਪਲ ਭੀਤਰ ਤਾਂ ਕਾ ਹੋਏ ਵਿਨਾਸ਼, ਸਭ ਤੇ ਆਪ ਜਾਣੇ ਬਲਵੰਤ, ਖਿਨਮੇ ਹੋਏ ਜਾਏ ਭਸਮੰਤ, ਕਿਸੇ ਨਾ ਬਦੇ ਆਪ ਹੰਕਾਰੀ, ਧਰਮ ਰਾਏ ਤਿਸ ਕਰੇ ਖੁਆਰੀ। ਤੇ ਕਹਿੰਦੇ ਕੀ ਨੇ? ਗੁਰ ਪ੍ਰਸਾਦ ਜਾਂ ਕਾ ਮਿਟੇ ਅਭਿਮਾਨ, ਸੋ ਜਨ ਨਾਨਕ ਦਰਗਹਿ ਪ੍ਰਵਾਨ। ਤੇ ਦਸਵੇਂ ਪਾਤਸ਼ਾਹ ਤੁਹਾਨੂੰ ਸਵਈਆਂ 'ਚ ਕੀ ਕਹਿ ਰਹੇ ਨੇ? ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੇ, ਕਾਹੂ ਪਛਾ ਕੋ ਸੀਸ ਨਵਾਇਓ, ਕੋ ਬਤਾਨ ਕੋ ਪੂਜਤ ਹੈ ਪਸ, ਕੋ ਮਰਤਾਨ ਕੋ ਪੂਜਨ ਧਾਇਓ। ਤੇ ਅਖੀਰ ਤੇ ਕੀ ਕਹਿੰਦੇ ਨੇ? ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਭਗਵਾਨ ਇੱਥੇ ਬੈਠਾ ਹੈ ਸਾਡੇ ਹਿਰਦੇ 'ਚ। ਹੱਕ ਸੱਚ ਅਸੀਂ ਇਹਨੂੰ ਮੰਨੀਏ ਚਾਹੇ ਨਾ ਮੰਨੀਏ, ਉਹ ਸਾਡੇ ਇੱਥੇ ਹਿਰਦੇ 'ਚ ਬੈਠਾ ਹੈ। ਔਰ ਇਹ ਹੱਕ ਸੱਚ ਇਨਸਾਫ ਦੀ ਆਵਾਜ਼ ਜਿਹੜੀ ਆ, ਇਹ ਸ਼ਾਮ ਨੂੰ ਜੇ ਸੁਣਿਆ ਕਰੋ, ਔਰ ਤੁਹਾਨੂੰ ਸਾਢੇ ਸੱਤ ਤੋਂ ਨੌ ਵਜੇ ਤੱਕ ਉਹ ਹਰ ਪੱਖ ਦਾ ਗਿਆਨ ਜਿਹੜਾ ਆ, ਔਰ ਤੁਹਾਡੇ ਤੋਂ ਲੈ ਕੇ ਬਹੁਤ ਸਾਥੀ ਹਨ ਜਿਹੜੇ ਇਹਨਾਂ ਨੂੰ ਉਹ ਭੇਜਦੇ ਹਨ, ਇਹ ਸਾਂਝਾ ਕਰਦੇ ਹਨ। ਔਰ ਭਾਈ ਰਾਜ ਭਾਗ ਜਿੱਥੇ ਹੁਣ ਸਾਡੇ ਬੈਠੇ ਨੇ, ਜੇ ਕੋਈ ਅੰਮ੍ਰਿਤਪਾਲ ਵਰਗੇ ਨੇ, ਦੀਪ ਸਿੱਧੂ ਵਰਗਿਆਂ ਨੂੰ ਇਹਨਾਂ ਕਿਸ ਤਰੀਕੇ ਨਾਲ ਮਾਰ ਦਿੱਤਾ, ਖੰਡੇ ਵੀਰ ਵਰਗੇ ਨੂੰ ਕਿਵੇਂ ਮਾਰਿਆ ਇਹਨਾਂ, ਸਲੋ ਪਵਾਜਨਾ ਨਾਲ, ਪਰਮਜੀਤ ਸਿੰਘ ਪੰਜਵੜ ਸਾਡਾ ਬਹੁਤ ਨਜ਼ਦੀਕੀ ਮਿੱਤਰ ਸੀ, ਉਹਨੂੰ ਕਿਸ ਤਰੀਕੇ ਨਾਲ, ਹਰਦੀਪ ਸਿੰਘ ਨਿੱਝਰ ਨੂੰ ਕਿਵੇਂ ਕੀਤਾ ਹੈ। ਤੇ ਫਿਰ ਜੇ ਅਜੇ ਵੀ ਸਾਨੂੰ ਕੋਈ ਭੁਲੇਖਾ ਰਹਿ ਜਾਵੇ, ਅਸੀਂ ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਤੇ ਨਹੀਂ ਹੋ ਸਕਦੇ, ਹੋਰ ਕਿਸੇ ਦੇ ਦੇਹਧਾਰੀ ਦੇ ਜਾਂ ਕਿਸੇ ਦੇ ਸਿੱਖ ਤੇ ਬਣ ਜਾਈਏ। ਸੋ ਤੁਸਾਂ ਸਾਰਿਆਂ ਨੇ ਪਿਛਲੇ ਵਾਰ ਵੀ ਬਹੁਤ ਵੱਡਾ ਯੋਗਦਾਨ ਪਾਇਆ ਸੀ ਤੇ ਅੱਜ ਵੀ ਹੱਥ ਮੈਨੂੰ ਖੁਸ਼ੀ ਹੋਈ, ਅਸੀਂ ਘਰ ਤੋਂ ਆ ਰਹੇ ਸਾਂ ਤੇ ਬਲਵਿੰਦਰ ਕੌਰ ਛੋਟੀ ਭੈਣ ਛੋਟੀ ਭਰਜਾਈ, ਮੈਂ ਕਿਹਾ ਤੇ ਉਹ ਕਹਿੰਦੀ ਹੱਸ ਕੇ ਵੀ ਜੋ ਵੀ ਰਹਿ ਜਾਏਗਾ ਉਹ ਮੈਂ ਕਰਾਂਗੀ। ਤੇ ਸੋ ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ ਆ ਕਿ ਇਹ ਇੱਕ ਮਹੀਨੇ ਦਾ ਜਿਹੜਾ ਅਸੀਂ ਆਸ ਲੈ ਕੇ ਆਏ ਆ TV84 ਦਾ ਖਰਚ, ਇਹ ਤੁਸਾਂ ਜ਼ਰੂਰ, ਜਿਸ ਤਰ੍ਹਾਂ ਵੀਰ ਸੁਖਵਿੰਦਰ ਸਿੰਘ ਨੇ ਕਿਹਾ ਹੈ ਵੀ ਹਰ ਇੱਕ ਨੇ ਉਹਦੇ 'ਚ ਹਿੱਸਾ ਪਾਉਣਾ ਹੈ, ਕੋਈ ਫਰਕ ਨਹੀਂ ਜੇ ਇਹਦੇ ਨਾਲ ਪੈਂਦਾ। ਮੈਨੂੰ ਤਾਂ ਪਿਛਲੇ ਪੈਂਤੀ ਸਾਲ ਤੋਂ ਜਾਂ tv84 ਤੋਂ ਜਦੋਂ ਨੌਕਰੀ ਛੱਡ ਕੇ ਇੱਧਰ ਲੱਗੇ ਆ, ਕੋਈ ਇਹ ਮਹਿਸੂਸ ਹੀ ਨਹੀਂ ਹੋਇਆ, ਕਦੀ ਗੁਰੂ ਨੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਵੀ ਤੇਰੇ ਕੋਲ ਇਸ ਚੀਜ਼ ਦੀ ਵੀ ਕਮੀ ਆ ਸਕਦੀ, ਖਾਸ ਕਰਕੇ ਧਨ ਦੀ ਜਾਂ ਕਿਸੇ ਨੇ। ਔਰ ਮੈਂ ਕਦੀ ਪਕੜ ਵੀ ਨਹੀਂ ਬਣਾਈ ਇਸ ਚੀਜ਼ ਦੀ, ਉਹ ਪ੍ਰਮਾਤਮਾ ਦੀ ਇੰਨੀ ਕੁ ਬਖਸ਼ਿਸ਼ ਆ। ਤੇ ਮੈਂ ਸਮਝਦਾ ਹਾਂ ਵੀ ਜਿੰਨੇ ਵੀ ਵੀਰਾਂ ਇੱਥੇ ਯੋਗ ਨੇ ਉਹ ਆਪਣਾ ਵੱਧ ਤੋਂ ਵੱਧ ਹਿੱਸਾ ਪਾਓ, ਜਿਹੜੇ ਘੱਟ ਤੋਂ ਘੱਟ ਵੀ ਪਾ ਸਕਦੇ ਆ ਉਹ ਵੀ ਪਾਓ। ਮੈਂ ਇਹਨਾਂ ਹੀ ਸ਼ਬਦਾਂ ਲਈ ਕਿਸੇ ਵੀ ਭੁੱਲ ਚੁੱਕ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।